Chheharta ਦੇ khandwala ਜੰਡਪੀਰ ਦੇ ਇਲਾਕੇ 'ਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਪੰਦਰਾਂ ਵੀਹ ਨੌਜਵਾਨਾਂ ਵੱਲੋਂ ਇੱਕ ਘਰ ਦੇ ਉੱਤੇ ਇੱਟਾਂ ਰੋੜਿਆਂ ਦੇ ਨਾਲ hamla ਕੀਤਾ ਗਿਆ। ਤਾਂ ਸੀਸੀਟੀਵੀ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੌਜਵਾਨ ਜਿਹੜੇ ਨੇ, ਅ, ਪੰਦਰਾਂ ਤੋਂ ਵੀਹ ਨੌਜਵਾਨ ਇੱਕ ਘਰ ਦੇ ਉੱਤੇ ਅ, ਇੱਟਾਂ ਰੋੜਿਆਂ ਦੇ ਨਾਲ ਉਹ hamla ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਦੱਸ ਦਈਏ ਕਿ ਇਹ ਪੁਰਾਣੀ ਰੰਜਿਸ਼ ਦੇ ਚਲਦਿਆਂ ਇਹ ਸਾਰਾ ਅ, ਘਟਨਾ ਨੂੰ ਜਿਹੜਾ ਉਹ ਅੰਜਾਮ ਦੇ ਰਹੇ ਨੇ ਔਰ ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਪੰਦਰਾਂ ਤੋਂ ਵੀਹ ਅ, ਜਿਹੜੇ ਨੌਜਵਾਨ ਨੇ ਸ਼ਰੇਆਮ ਜਿਹੜੇ ਨੇ ਉਹ ਗਲੀ ਦੇ ਵਿੱਚ ਇੱਕ ਘਰ ਤੇ ਜਿਹੜੇ ਨੇ ਉਹ ਇੱਟਾਂ ਰੋੜਿਆਂ ਦੇ ਨਾਲ hamla ਕਰ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਦੇ ਵਿੱਚ ਇੱਕ ਲੜਕੀ ਜਿਹੜੀ ਆ ਉਹ ਜ਼ਖਮੀ ਹੋਈ ਹੈ। ਦੱਸ ਦਈਏ ਕਿ ਉਹਦੇ ਸਿਰ ਦੇ ਵਿੱਚ ਜਿਹੜੀ ਆ ਉਹ ਇੱਟ ਵੱਜੀ ਹੈ, ਜਿਸ ਦੇ ਕਾਰਨ ਉਹ ਜ਼ਖਮੀ ਹੋ ਗਈ ਹੈ। ਤਾਂ ਫਿਲਹਾਲ ਅ, ਪੁਲਿਸ ਅ, ਪਹੁੰਚੀ ਹੈ ਮੌਕੇ ਤੇ, ਤਾਂ ਪੁਲਿਸ ਵੱਲੋਂ ਲੜਕੀ ਦਾ ਜਿਹੜਾ ਆ ਉਹ ਡਾਟ ਕੱਟ ਕੇ ਦੇ ਦਿੱਤਾ ਗਿਆ ਹੈ। ਤਾਂ ਪੁਲਿਸ ਵੱਲੋਂ ਕਿਹਾ ਗਿਆ ਕਿ ਜੋ ਮੈਡੀਕਲ ਰਿਪੋਰਟ ਆਏਗੀ ਤਾਂ ਉਸ ਦੇ ਹਿਸਾਬ ਦੇ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ।
ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਧਰੂਵ ਹੈ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ ਭਾਜੀ?
ਮੈਂ ਛੇਹਰਟਾ khandwala ਰਹਿਣ ਵਾਲਾ।
ਤੇ ਕਿਹੜਾ ਏਰੀਆ ਕਿਹੜਾ ਭਾਜੀ?
ਜੰਡਪੀਰ ਕਲੋਨੀ ਭਾਜੀ।
ਤੇ ਭਾਜੀ, ਕੀ ਮਾਮਲਾ ਕੀ ਹੋਇਆ ਰਾਤ ਨੂੰ ਜੀ?
ਭਾਜੀ ਅਮ ਇਹ ਮੇਰੀ ਚਾਚੀ ਦੀ ਕੁੜੀ ਨਾਲ ਨਾ ਮੁੰਡਿਆਂ ਦੀ ਹੈਗੀ ਸੀ ਥੋੜ੍ਹੀ ਗੱਲਬਾਤ, ਅਤੇ ਉਹਨਾਂ ਨੂੰ ਲਾਈਕ ਉਹਨਾਂ ਨੂੰ ਮਨਾ ਕੀਤਾ ਸੀ ਕਿ ਹਾਂ ਵੀ ਗ- ਇੱਥੇ ਆਉਣਾ ਨਹੀਂ ਆ ਤੁਸੀਂ।
ਤੇ ਉਹ ਕਿੱਥੇ ਰਹਿੰਦੇ ਨੇ ਜੀ?
ਉਹ ਕੋਟ ਖਾਲਸਾ ਵੱਲ ਦੇ ਹੈਗੇ ਆ।
ਤੁਹਾਡੀ ਚਾਚੀ ਕਿੱਥੇ ਰਹਿੰਦੀ ਹੈ?
ਮੇਰੇ ਚਾਚੀ ਆ ਨਾਲ ਦੇ ਘਰ ਹੀ ਰਹਿੰਦੀ ਹੈ। ਉਹਨਾਂ ਨੂੰ ਮਨਾ ਕੀਤਾ ਕਿ ਮੁੰਡੇ ਨਹੀਂ ਆਉਣੇ ਚਾਹੀਦੇ।
ਅੱਛਾ ਜੀ। ਹੂੰ
ਉਹਨਾਂ ਨੇ ਨਾ ਮੁੰਡਿਆਂ ਨੇ ਆਪਣੀ ਲਾਗਤਬਾਜ਼ੀ ਕਰਕੇ ਨਾ ਅਤੇ ਰਾਤੀ ਖਾਰ ਕੱਢੀ ਆ।
ਹੂੰ ਤੇ ਕਿੰਨੇ ਕਿੰਨੇ ਕੁ ਜਾਣੇ ਸੀ?
ਵੀਹ ਕੁ ਜਣੇ ਹੈਗੇ ਸੀ, ਵੀਹ ਤੋਂ ਉੱਤੇ ਜਣੇ ਹੈਗੇ ਸੀ।
ਤੇ ਕੀ ਕੀਤਾ ਫਿਰ ਜੀ ਉਹਨਾਂ ਨੇ?
ਉਹਨਾਂ ਨੇ ਨਾ ਆਉਂਦੇ ਨਾ ਬੂਹਾ ਖੜਕਾਇਆ ਅਤੇ ਬੂਹਾ ਖੜਕਾਇਆ, ਭੈਣ ਬਾਹਰ ਚਲੀ ਗਈ ਅਤੇ ਉਹਨਾਂ ਨੇ ਇੱਟਾਂ ਮਾਰਨੀਆਂ ਚਾਲੂ ਕਰਤੀਆਂ ਅਤੇ ਉਹਦੇ ਸਿਰ 'ਤੇ ਵੱਜੀ ਪਹਿਲੀ।
ਹੂੰ
ਅਤੇ ਫਿਰ ਨਾ ਉਹਨਾਂ ਨੇ ਚਲੋ ਆਪਾਂ ਤਾਂ ਅੰਦਰ ਬਾਹਰ ਹੋ ਗਏ ਅਤੇ ਉਹਨਾਂ ਨੇ ਫਿਰ ਮਾਰਨੀਆਂ ਚਾਲੂ ਕੀਤੀਆਂ।
ਹੂੰ
ਗੱਡੀ ਦੇ ਵੀ ਗੱਡੀ ਦਾ ਵੀ ਨੁਕਸਾਨ ਕਰਤਾ, ਮੇਰੀ ਨਵੀਂ ਗੱਡੀ ਸੀਗੀ।
ਹੂੰ ਤਾਂ ਤੁਸੀਂ ਕਿੱਥੇ ਸੀਗੇ ਜੀ?
ਮੈਂ ਵੀ ਅੰਦਰ ਸੀਗਾ, ਫਿਰ ਮੈਂ ਕੋਠੇ ਚੜ੍ਹ ਗਿਆ।
ਅੱਛਾ।
ਹਾਂਜੀ ਭਾਅ ਜੀ।
ਤੇ ਕਿੰਨੇ ਕੁ ਕਿੰਨੇ ਕੁ ਜਾਣੇ ਸੀਗੇ ਕਿੰਨਾ ਜਿੰਨਾਂ ਵੱਲੋਂ hamla ਕੀਤਾ ਗਿਆ?
ਉਹ ਵੀਹ ਤੋਂ ਪੱਚੀ ਜਣੇ ਹੈਗੇ ਸੀ, ਇੰਨੇ ਕੁ ਹੀ ਹੈਗੇ ਸੀ।
ਅੱਛਾ ਅੱਛਾ, ਤੇ ਕੋਈ ਅਹ, ਤੁਹਾਡੇ ਸਿਸਟਰ ਦੇ ਸਿਰ 'ਚ ਵੱਜੀ ਹੈ ਜੀ ਇੱਟ?
ਹਾਂਜੀ ਹਾਂਜੀ। ਅਤੇ ਚਾਚੂ ਨੂੰ ਨਾ ਉਹਨਾਂ ਨੇ ਅੰਦਰ ਤਿੰਨ ਚਾਰ ਮੁੰਡੇ ਤੋਂ ਜ਼ਿਆਦਾ ਹੀ ਸੀਗੇ, ਆ ਗਏ ਅੰਦਰ ਇੱਥੇ ਲੋਬੀ ਦੇ ਵਿੱਚ, ਅਤੇ ਉਹਨਾਂ ਨੇ ਚਾਚੂ ਦੇ ਨਾ ਇੱਕ ਤਾਂ ਚੈਨ ਲਾਹ ਲਈ, ਚਾਚੂ ਨੂੰ ਕੁੱਟਿਆ ਵੀ ਵਾਧੂ ਅਤੇ ਉਹ ਫਿਰ ਉਹ ਭੱਜ ਗਏ ਨਾਲ ਹੀ।
ਹੂੰ ਹੂੰ ਤੇ ਇਸ ਸੰਬੰਧ ਵਿੱਚ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੀਤੀ ਹੈ ਜੀ।
ਆਈ ਪੁਲਿਸ?
ਪੁਲਿਸ ਆਈ ਨਹੀਂ, ਰਾਤ ਨਹੀਂ ਆਈ।
ਕ- ਅਹ, ਸਵੇਰੇ ਆਈ ਸੀਗੀ?
ਸਵੇਰੇ ਆਈ ਸੀਗੀ, ਹਾਂਜੀ।
ਤੇ ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹਨਾਂ ਵੱਲੋਂ ਕਿਹਾ ਗਿਆ ਕਿ ਕੋਈ ਗੱਲ ਨਹੀਂ, ਤੁਸੀਂ ਕਰੋ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ।
ਹੂੰ ਤੇ ਕੋਈ ਹੈ ਕੋਈ ਉਹਨਾਂ ਨੇ ਉਹ ਹੁਣ ਤੱਕ ਕੋਈ ਆਸ਼ਵਾਸਨ ਆਇਆ ਤੁਹਾਡੇ ਉਹ ਉਹਨਾਂ ਵੱਲੋਂ ਕੋਈ?
ਹਾਲੇ ਨਹੀਂ, ਉਹਨਾਂ ਵੱਲੋਂ ਹਾਲੇ ਕੁਛ ਨਹੀਂ ਆਇਆ ਜੀ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਆ ਕਿ ਇਹ ਪਹਿਲਾਂ ਤਾਂ ਮੁੰਡਾ ਇੱਥੇ ਨਾ ਆਵੇ ਫਸਟਲੀ, ਅਤੇ ਜਿਹੜਾ ਸਾਡਾ ਨੁਕਸਾਨ ਹੋਇਆ ਵਾ, ਮੇਰੀ ਗੱਡੀ ਦਾ ਨੁਕਸਾਨ ਹੋਇਆ, ਮੇਰੇ ਚਾਚੂ ਦੀ ਚੈਨੀ ਲੈ ਲਾਹ ਕੇ ਲੈ ਗਏ ਆ, ਉਹ ਨੁਕਸਾਨ ਭਰਪਾਈ ਕਰਨ।
ਹੂੰ ਹੂੰ ਹਾਂਜੀ, ਕੀ ਨਾਮ ਕੀ ਜੀ ਆਪਣਾ?
ਭੂਮਿਕਾ।
ਅਹ ਕਿੱਥੋਂ ਦੇ ਰਹਿਣ ਵਾਲੇ ਜੀ?
Khandwala ਜੰਡਪੀਰ ਕਲੋਨੀ।
ਅਹ ਤੇ ਕੀ ਹੋਇਆ ਕੀ ਰਾਤ ਨੂੰ ਜੀ?
ਐਕਚੁਅਲੀ ਨਾ ਕਾਫੀ ਸਾਰੀ ਆਵਾਜ਼ ਆ ਰਹੀ ਸੀ ਗਲੀ 'ਚ ਅਤੇ ਮੈਂ ਦੇਖਣ ਗਈ ਸੀ ਕਿ ਸ਼ਾਇਦ ਕੋਈ ਆਇਆ ਨਾ, ਅਤੇ ਜਿੱਦਾਂ ਹੀ ਦਰਵਾਜ਼ਾ ਖੋਲ੍ਹਿਆ, ਕਾਫੀ ਸਾਰੇ ਲੋਕ ਹੈਗੇ ਸੀ, ਮੁੰਡੇ ਸੀ, ਉਹਨਾਂ ਨੇ ਮੇਰੇ ਸਿਰ 'ਤੇ ਇੱਟਾਂ ਮਾਰਨੀ ਸ਼ੁਰੂ ਕਰ ਦਿੱਤੀਆਂ।
ਹੂੰ ਕਿੰਨੇ ਕੁ ਜਾਣੇ ਸੀਗੇ ਉਹ?
ਕਾਫੀ ਸਾਰੇ ਹੀ, ਪੱਚੀ ਤੀਹ ਬੰਦੇ ਸੀਗੇ।
ਅੱਛਾ।
ਹਾਂਜੀ।
ਤੇ ਮਤਲਬ ਇੱਟਾਂ ਮਾਰ ਰਹੇ ਸੀ ਤੁਹਾਡੇ ਘਰ ਤੇ?
ਹਾਂਜੀ, ਇੱਟਾਂ ਮਾਰਨੀ ਸ਼ੁਰੂ ਕਰ ਹਾਂਜੀ।
ਤੇ ਕੁਝ ਪਤਾ ਲੱਗਾ ਕੌਣ ਸੀਗੇ ਜੀ ਉਹ?
ਨਹੀਂ ਪਤਾ ਤਾਂ ਨਹੀਂ ਲੱਗਾ, ਚਿਹਰੇ ਨਹੀਂ ਦੇਖੇ, ਬਟ ਮੈਨੂੰ ਇੰਨਾ ਪਤਾ ਕਿਉਂਕਿ ਪਹਿਲੇ ਵੀ ਹੋਈ ਸੀ ਅਤੇ ਉਹਨਾਂ ਨੇ ਆਪਣੀ ਖੁੰਦਕਬਾਜ਼ੀ ਲਈ ਉਹ ਉਹੀ ਆਏ ਸੀ, ਉਹਨਾਂ ਨੇ ਖਾਰ ਕੱਢੀ ਰਾਤ ਨੂੰ।
ਅੱਛਾ, ਪਹਿਲਾਂ ਵੀ ਲੜਾਈ ਝਗੜਾ ਹੋਇਆ?
ਹਾਂਜੀ ਹਾਂਜੀ।
ਹਾਂਜੀ ਸਰ, ਕੀ ਨਾਮ ਕੀ ਜੀ ਆਪਣਾ ਜੀ?
ਹਾਂਜੀ, ਮੇਰਾ ਨਾਮ ਰਮਨ ਕੁਮਾਰ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਸਰ?
ਮੈਂ ਜੀ ਗਲੀ ਨੰਬਰ ਪੰਜ ਬਟਾ ਛੇ, ਜੰਡਪੀਰ ਕਲੋਨੀ, khandwala ਤੋਂ ਰਹਿਣ ਵਾਲਾ।
ਤੇ ਕੀ ਹੋਇਆ ਕਿ ਸਰ ਰਾਤ ਨੂੰ ਕੀ?
ਸਰ, ਮੈਂ ਸਾਢੇ ਕੁ ਅੱਠ ਵਜੇ ਨਾਲ ਆਇਆ ਵਾਂ ਆਪਣੇ ਆਫਿਸ ਤੋਂ ਵਧਾ ਕੇ, ਅਤੇ ਮੇਰੀ ਭਤੀਜੀ ਹੈ, ਉਹਦੇ ਫਾਦਰ ਸਾਹਿਬ ਨਹੀਂ ਹੈਗੇ ਨੇ, ਅਤੇ ਉਹ ਬੱਚੇ ਥੋੜ੍ਹੇ ਜਿਹੇ ਗਲਤ ਹੋ ਗਏ, ਕੁੜੀ ਹੋ ਕੇ ਗਲਤ ਹੋ ਗਈ।
ਹੂੰ ਹੂੰ ਹੂੰ
ਉਹਨੂੰ ਕਈ ਵਾਰੀ ਇਹੀ ਸਮਝਾਇਆ ਸੀ ਕਿ ਤੇਰੇ ਘਰ ਮੁੰਡੇ ਨਹੀਂ ਆਉਣੇ ਚਾਹੀਦੇ, ਤੂੰ ਉਹਨਾਂ ਮੁੰਡਿਆਂ ਨਾਲ ਨਹੀਂ ਫਿਰਨਾ।
ਹੂੰ
ਅਤੇ ਉਹ ਪਿਛਲੇ ਦੋ ਤਿੰਨ ਸਾਲਾਂ ਤੋਂ ਇਹੀ ਚੱਕਰ ਚੱਲ ਰਿਹਾ। ਉਹ ਕਦੀ ਕਿਸੇ ਦੇ ਮੋਟਰਸਾਈਕਲ 'ਤੇ, ਕਦੀ ਕਿਸੇ ਦੇ ਮੋਟਰਸਾਈਕਲ 'ਤੇ, ਜਦੋਂ ਇੰਝ ਘੁੰਮਦੀ ਹੈ ਅਤੇ ਬੱਚੇ ਦੇਖਦੇ ਆ, ਸਾਨੂੰ ਦੱਸਦੇ ਆ, ਉਹਨਾਂ ਦੀਆਂ ਵੀਡੀਓ ਫੋਟੋਜ਼ ਦਿਖਾਉਂਦੇ ਨੇ। ਮੁੰਡੇ ਦਾ ਨਾਂ ਰਾਹੁਲ ਹੈ, ਇੱਕ ਸਾਹਿਲ ਹੈ ਅਤੇ ਇੱਕ ਕਰਨ ਆ। ਉਹ ਵੱਖਰੇ ਵੱਖਰੇ ਮੁੰਡਿਆਂ ਨਾਲ ਘੁੰਮਦੀ ਆ ਅਤੇ ਫਿਰ ਪਰਿਵਾਰ ਹੋਣ ਦੇ ਕਰਕੇ ਸਾਡਾ ਖੂਨ ਖੌਲਦਾ, ਕਿਉਂਕਿ ਸਾਡਾ ਭਰਾ ਹੌਲਦਾਰ ਸੀ, ਉਹਦੀ ਡੈਥ ਹੋ ਗਈ ਹੈ। ਅਤੇ ਉਹ ਰਾਤ ਨੂੰ ਉਹਨੇ ਮੁੰਡੇ ਬੁਲਾ ਲਏ। ਮੈਂ ਉਹਨੂੰ ਇਸ ਚੀਜ਼ ਤੋਂ ਮਨਾ ਕੀਤਾ, ਮੈਂ ਕਿਹਾ ਵੀ ਤੂੰ ਮੁੰਡਿਆਂ ਦੇ ਨਾਲ ਨਾ ਘੁੰਮਿਆ ਕਰ। ਅਤੇ ਉਹਨੇ ਰਾਤ ਨੂੰ ਨਾ ਦਸ ਮਿੰਟਾਂ ਬਾਅਦ ਹੀ ਨਾ ਪੌਣੇ ਨੌ ਤੋਂ ਨੌ ਵਜੇ ਦੇ ਦਰਮਿਆਨ ਮੁੰਡੇ ਬੁਲਾ ਕੇ ਅਤੇ ਮੇਰੇ ਨਾਲ ਕੁੱਟਮਾਰ ਕੀਤੀ। ਮੇਰੀ ਚੌਦਾਂ ਗ੍ਰਾਮ ਦੀ ਚੈਨੀ ਮੁੰਡਿਆਂ ਨੇ ਲਾਹੀ ਅਤੇ ਆਹ ਮੇਰੇ ਇੱਥੇ ਚੋਟ ਲੱਗੀ ਹੈ ਮੇਰੀ ਬਾਂਹ 'ਤੇ।
ਹੂੰ
ਉਹਦੇ ਬਾਅਦ ਆਹ ਘਰ ਦਾ ਸਮਾਨ ਤੋੜਿਆ ਸਾਰਾ। ਮੇਰੀ ਵੱਡੀ ਗੱਡੀ ਹੋਂਡਾ ਸਿਟੀ, ਉਹਦੀ ਡਿੱਕੀ ਤੋੜੀ ਜੇ ਅਤੇ ਵਾਸ਼ਿੰਗ ਮਸ਼ੀਨ ਤੋੜੀ ਆ। ਮੇਰੀ P B zero two B Z ਬਾਨਵੇਂ ਜ਼ੀਰੋ ਅੱਠ ਗੱਡੀ, ਉਹਦਾ ਫਰੰਟ ਸ਼ੀਸ਼ਾ ਸਰ ਤੋੜਿਆ ਵਾ।
ਕਿ- ਅਹ ਤਕਰੀਬਨ ਕਿੰਨੇ ਕੁ ਜਾਣੇ ਸੀਗੇ ਉਹ?
ਅਤੇ ਬਾਰਾਂ ਪੰਦਰਾਂ ਜਣੇ ਸਰ, ਮੇਰੇ ਕੋਲ ਫੋਟੋਜ਼, ਵੀਡੀਓ ਫੋਟੋਜ਼ ਹੈਗੀਆਂ,
ਅੱਛਾ, ਠੀਕ ਹੈ।
ਵੀਡੀਓ ਫੋਟੋਜ਼ ਹੈਗੀਆਂ। ਅਤੇ ਉਹਦੇ ਵਿੱਚ ਉਹਨਾਂ ਨੇ ਇੰਨੀ ਕੁ ਇੱਟ ਚਲਾਈ ਆ ਵੀ ਸਾਡੇ ਅੰਦਰ ਵੀ ਇੱਟਾਂ ਇੱਟਾਂ ਹੋਈਆਂ, ਗਲੀ 'ਚ ਵੀ ਇੱਟਾਂ। ਜੇ ਮੁਹੱਲੇ ਵਾਲੇ ਨਾ ਇਕੱਠੇ ਹੋਣ ਤਾਂ ਉਹਨਾਂ ਨੇ ਸਾਡਾ ਕਾਂਡ ਕਰਤਾ ਸੀ, ਸਾਨੂੰ ਮਾਰਤਾ ਸੀ।
ਤੇ ਪੁਲਿਸ ਆਈ ਮੌਕੇ ਤੇ ਜੀ?
ਨਹੀਂ ਜੀ, ਪੁਲਿਸ ਨੂੰ ਆਪਾਂ ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ। ਘਰ ਦੇ ਵਿੱਚੋਂ ਜਿਹਦੇ ਜਿਹਦੇ ਕੋਲ ਫੋਨ ਸੀ, ਉਹਨਾਂ ਨੂੰ ਤਿੰਨ ਜਣਿਆਂ ਨੇ ਹੀ ਕੰਪਲੇਂਟਾਂ ਕੀਤੀਆਂ।
ਹੂੰ
ਬਾਅਦ 'ਚ ਪੁਲਿਸ ਆਈ ਆ, ਕਿਉਂਕਿ ਕੰਪਲੇਂਟ ਹੋਣ ਤੋਂ ਬਾਅਦ ਅੱਧਾ ਪੌਣਾ ਘੰਟਾ ਲੱਗ ਜਾਂਦਾ। ਪੀ ਸੀ ਆਰ 'ਤੇ ਇੱਕ ਥਾਣੇਦਾਰ ਜੀ ਆਏ ਸੀ ਅਤੇ ਉਹ ਦੇਖ ਦਾਖ ਕੇ ਗਏ ਨੇ ਸਾਰੇ।
ਠੀਕ ਹੈ। ਹੂੰ ਹੂੰ
ਫਿਰ ਉਹਦੇ ਬਾਅਦ ਉਹਨਾਂ ਨੇ ਕਿਹਾ ਵੀ ਜੇ ਆਹ ਕੁੜੀ ਦਾ ਤੁਹਾਡੇ ਦਾ ਸਿਰ ਪਾਟਾ ਵਾ ਅਤੇ ਤੁਸੀਂ ਇੰਝ ਕਰੋ, ਤੁਸੀਂ ਥਾਣੇ ਜਾਓ।
ਹੂੰ
ਅਸੀਂ ਥਾਣੇ ਗਏ ਹਾਂ। ਫਿਰ ਲਖਵਿੰਦਰਪਾਲ ਐਸ I ਸੀ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਡੀਲ ਕੀਤਾ ਵਾ।
ਹੂੰ
ਉਹ ਉਹਨਾਂ ਨੇ ਡਾਕਟਰ ਬਣਾ ਕੇ ਦਿੱਤਾ ਅਤੇ ਅਸੀਂ ਆਪਣੀ ਗੁੜੀਆ ਨੂੰ ਦਾਖਲ ਕਰਾਇਆ।
ਹੂੰ
ਅਤੇ ਉਹਦੇ ਬਾਅਦ ਇਹਨਾਂ ਦੀ ਬੇਟੀ ਨੂੰ ਸੱਟ ਨਹੀਂ ਲੱਗੀ ਅਤੇ ਇਹਨਾਂ ਨੇ ਵਿਦਆਊਟ ਡਾਕਟਰ ਕਰਾ ਕਟਾਏ ਹੋਸਪਿਟਲ ਲੈ ਗਏ, ਉੱਥੇ ਜਾ ਕੇ ਦਾਖਲ ਕਰਾ ਤਾ। ਪੈਸੇ ਦੇ ਕੇ ਸੱਟ ਲਵਾਈ, ਕੀ ਕੀਤਾ ਇਹ ਨਹੀਂ ਪਤਾ ਵੀ ਪੈਸੇ ਦੇ ਕੇ ਕਰਾਏ ਕਿ ਆਪ ਲਾਈ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਤੇ ਜੀ ਇਨਸਾਫ ਦੀ ਮੰਗ ਮੰਗ ਇਨਸਾਫ ਮੰਗਦੇ ਹਾਂ ਜੀ। ਇਹ ਇਨਸਾਫ ਮੰਗਦੇ ਹਾਂ ਵੀ ਆਹ ਸਾਡੀ ਕੁੜੀ ਬੇਗਾਨੇ ਜਿਹੜੇ ਮੁੰਡੇ ਲਿਆ ਕੇ ਗਲੀ 'ਚ ਆਉਂਦੇ, ਪੂਰੀ ਗਲੀ ਨੂੰ ਪਤਾ ਵਾ। ਸਾਡੀ ਥੂ ਥੂ ਹੁੰਦੀ। ਅਸੀਂ ਪੰਜ ਭਰਾ ਜੀ, ਅਸੀਂ ਇਹ ਸ਼ਰੀਕੇ 'ਚ ਰਹਿੰਦੇ ਹਾਂ।
ਤੇ ਉਹ ਸਾਰਾ ਸ਼ਰੀਕਾ ਸਾਡਾ ਤੰਗ ਆ, ਕਿਉਂਕਿ ਕੋਈ ਆ ਇੱਜ਼ਤ ਨੂੰ ਲੜਨ ਦੇ ਆ। ਕੱਲ੍ਹ ਨੂੰ ਇਹ ਤੁਸੀਂ ਇਹ ਸੁਣਿਆ ਹੋਣਾ ਵੀ ਆਏ ਦਿਨ ਕੋਈ ਪਿਓ ਨੇ ਆਪਣੀ ਇਹ ਧੀ ਨੂੰ ਬਾਹਾਂ ਬੰਨ੍ਹ ਕੇ ਤੇ ਨਹਿਰ 'ਚ ਧੱਕਾ ਦੇ ਦਿੱਤਾ, ਇਹ ਕਰਤਾ, ਉਹ ਕਰਤਾ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਹੱਥੋਂ ਕੋਈ Crime ਹੋਵੇ, ਪਰ ਉਸ ਕੁੜੀ ਨੇ ਸਾਡੇ ਨਾਲ Crime ਕਰਾਇਆ। ਉਹ ਇੱਕ ਕੁੜੀ ਹੋ ਕੇ ਵੀਹਾਂ ਸਾਲਾਂ ਦੀ, ਤੇ ਉਹਨੇ ਬਾਰਾਂ ਪੰਦਰਾਂ ਮੁੰਡੇ ਸੱਦੇ ਆ ਤੇ ਸਾਡੇ ਘਰ ਨਾ ਇੱਟ ਵੱਟਾ ਚਲਾਇਆ। ਪੂਰਾ ਮਹੱਲਾ ਇਸ ਚੀਜ਼ ਨੂੰ, ਵੀਡੀਓ ਫੋਟੋਜ਼ ਹੈਗੀ ਆ।
ਹੈਲੋ।
ਹੈਲੋ, ਹਾਂਜੀ ਹਾਂਜੀ।
ਹਾਂਜੀ, ਜੈ ਹਿੰਦ ਸਰ। ਹਾਂਜੀ, ਲਖਵਿੰਦਰ ਸਿੰਘ ਜੀ ਬੋਲ ਰਹੇ?
ਹਾਂਜੀ।
ਹਾਂਜੀ ਲਖਵਿੰਦਰ ਜੀ, ਮੈਂ ਅ, ਪੱਤਰਕਾਰ ਚੰਦਨ ਗਿੱਲਾ ਗੱਲ ਕਰ ਰਿਹਾ ਜੀ।
ਹਾਂਜੀ।
ਪੱਤਰਕਾਰ ਚੰਦਨ ਗਿੱਲਾ ਗੱਲ ਕਰ ਰਿਹਾ ਜੀ।
ਹਾਂਜੀ ਭਾਈ, ਬੋਲੋ।
ਹਾਂਜੀ ਹਾਂਜੀ, ਕੀ ਹਾਲ ਹੈ ਭਾਜੀ? ਠੀਕ ਠਾਕ ਜੀ?
ਠੀਕ ਹੈ, ਬਿਲਕੁਲ ਬਿਲਕੁਲ ਠੀਕ ਹੈ।
ਅ, ਭਾਜੀ, ਇੱਕ ਰਾਤ ਨੂੰ ਇੰਸੀਡੈਂਸ ਹੋਇਆ ਸੀਗਾ, ਰਾਤ ਨੂੰ ਝਗੜਾ ਜਿਹਾ ਨਾ ਇੱਥੇ ਜੰਡਪੀਰ ਇਲਾਕੇ ਦੇ ਵਿੱਚ।
ਹਾਂ ਹਾਂ।
ਹਾਂਜੀ ਹਾਂਜੀ, ਤੇ ਉਹ ਕੀ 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 ਮਸਲਾ ਕੀ ਹੈਗਾ ਜੀ ਉਹਦਾ?
ਹਾਂ। ਉਹ ਭਾਜੀ, ਮਸਲਾ ਨਾ ਘਰੇਲੂ ਕੋਈ ਪਰਿਵਾਰਾਂ ਦਾ ਹੈ।
ਅੱਛਾ ਜੀ।
ਤੇ ਉਹ ਨਾ ਅਸਲ 'ਚ ਨਾ ਪਤਾ ਨਹੀਂ ਕੀ ਗੱਲ ਆ, ਉਹ ਫੇਰ ਅੱਜ ਦੱਸਣ ਡਏ ਵੀ ਮੈਂ ਅੱਜ ਡਿਊਟੀ ਅਫਸਰ ਸੀਗਾ ਰਾਤੀ।
ਹੂੰ। ਅੱਛਾ ਜੀ, ਠੀਕ।
ਤੇ ਮੈਂ ਰਾਤੀ ਡਾਕਟਰ ਕੱਢ ਕੇ ਇੱਕ ਲੜਕੀ ਨੂੰ ਸੱਟ ਲੱਗੀ ਆ ਅੱਛੇ ਸਿਰ ਵਿੱਚ।
ਅੱਛਾ ਜੀ, ਠੀਕ ਹੈ।
ਉਹ ਮੈਂ ਡਾਕਟਰ ਲੈ ਕੇ ਦੇਤਾ ਵਾ।
ਹੂੰ।
ਤੇ ਹੁਣ ਫੇਰ ਦੱਸਣ ਡਏ ਆ ਮੈਨੂੰ, ਪੀਸੀਆਰ ਦਾ ਫੋਨ ਆਇਆ ਵੀ ਭਾਜੀ ਉਹ ਸਰ ਫੇਰ ਲੜ ਲੜੇ ਅੱਜ ਦੁਪਹਿਰੇ, ਫੇਰ ਉਹਨਾਂ ਨੇ ਇੱਟਾਂ ਚਲਾਈਆਂ ਦੂਜੀ ਪਾਰਟੀ ਨੇ।
ਹੂੰ। ਅੱਛਾ। ਅੱਛਾ।
ਇਹ ਬਾਈ ਦੋਵੇਂ ਪਾਰਟੀਆਂ ਅੰਦਰ ਦੇਣੀਆਂ ਪੈਣੀਆਂ, ਇਹ ਨਹੀਂ ਬਣਨੀ ਗੱਲ।
ਅੱਛਾ ਅੱਛਾ। ਤੇ ਉਹ ਅੱਛਾ ਅੱਛਾ, ਤਾਂ ਹੁਣ
ਇਹਨਾਂ ਬਹੁਤ ਖਰਾਬ ਕਰਨ ਡਏ ਨੇ। ਅਸੀਂ ਕਹਿੰਦੇ ਘਰੇਲੂ ਮਸਲਾ ਹੈ, ਨਾ ਹੀ ਖਰਾਬ ਕਰੀਏ, ਨਾਲੇ ਖਰਾਬ ਹੋਣਾ ਹੋਣਾ।
ਠੀਕ ਠੀਕ, ਉਹ ਦ- ਕਹਿ ਰਹੇ ਨਾ ਕਿ ਰਾਤੀ ਕੋਈ ਪੰਦਰਾਂ ਵੀਹ ਮੁੰਡੇ ਕੋਈ ਲੈ ਕੇ ਤੇ ਉਹ ਇੱਟਾਂ ਉੱਟਾਂ ਚਲਾਈਆਂ ਉਹਨਾਂ ਨੇ ਕੋਈ।
ਉਹ ਦੱਸਿਆ ਤੁਹਾਨੂੰ ਮੈਂ ਵੀ ਚਲਾਈਆਂ ਉਹਨਾਂ ਨੇ, ਤੇ ਮੈਂ ਰਾਤੀ ਡਾਕਟਰ ਕੱਟ ਕੇ ਦਿੱਤਾ ਲੜਕੀ ਨੂੰ।
ਹਾਂਜੀ। ਅੱਛਾ।
ਤੇ ਮੈਂ ਕਿਹਾ ਮੈਂ ਕਿਹਾ ਚੱਲ ਰਿਜ਼ਲਟ ਆਊਗਾ ਤੇ ਚੱਲ ਇਹਨਾਂ ਦਾ ਬਹਿ ਕੇ ਤੇ ਇਹਨਾਂ ਦਾ ਵੇਖਾਂਗੇ ਕੀ ਕਰਨਾ ਵਾ, ਕਿਉਂਕਿ ਪ- ਪਰਿਵਾਰਕ ਮੈਂਬਰ ਆ ਤੇ ਇਹਨਾਂ ਦਾ ਪਰਿਵਾਰਕ ਮੈਂਬਰਾਂ ਦੀ ਗੱਲ ਰਹਿ ਨਹੀਂ ਲੱਗਦਾ ਮੈਨੂੰ ਵੀ।
ਅੱਛਾ ਅੱਛਾ। ਬਿਲਕੁਲ। ਠੀਕ ਹੈ, ਤੇ ਦੋਨੋਂ ਦੋਨੋਂ ਸਾਈਡ ਸੱਟਾਂ ਲੱਗੀਆਂ ਨੇ?
ਹਾਂ, ਨੋ ਨੋ, ਇੱਕੋ ਸਾਈਡ ਲੱਗੀ, ਦੂਜੀ ਨਹੀਂ ਆਈ ਫਿਰ। ਦੂਜੀ ਧਿਰ ਨਹੀਂ ਆਈ ਮੇਰੇ ਕੋਲ।
ਅੱਛਾ, ਇਹਨਾਂ ਦੇ ਲੱਗੀ ਹੈ। ਅੱਛਾ, ਦੂਜੀ ਧਿਰ ਨਹੀਂ ਆਈ ਤੁਹਾਡੇ ਕੋਲ। ਠੀਕ ਹੈ, ਠੀਕ ਹੈ। ਤੇ ਹੁਣ ਫਿਰ ਇਹ ਕੀ ਕਾਰਵਾਈ ਹੋਊਗੀ ਭਾਜੀ ਅੱਗੇ ਫਿਰ ਇਹਦੀ?
ਦੇਖੋ, ਜੋ ਆਪਣਾ ਮੈਂ ਡਾਕਟਰ ਕੱਢ ਕੇ ਦਿੱਤਾ ਜੀ, ਜੋ ਰਿਜ਼ਲਟ ਆਊਗਾ ਉਹਦੇ ਮੁਤਾਬਕ ਮੈਂ ਫਿਰ ਕਾਰਵਾਈ ਕਰ ਦਿਆਂਗਾ।
ਅੱਛਾ ਜੀ। ਠੀਕ ਹੈ।
ਉਹ ਕਰਨਾ ਫਿਰ ਇੱਦਾਂ ਭਾਈ ਕਰਨੀ ਪੈਣੀ ਹੈ।
ਹਾਂ, ਨਹੀਂ ਨਹੀਂ, ਬਿਲਕੁਲ ਬਿਲ ਠੀਕ ਹੈ।
ਇਹਦੇ ਦੋਵਾਂ ਤਰ੍ਹਾਂ ਦੀ, ਜੇ ਨਹੀਂ ਕੋਈ ਗੱਲ ਬਣਦੀ ਤੇ ਫਿਰ ਜੇ ਨਹੀਂ ਕੋਈ ਸੱਟ ਸੁੱਟ ਲੱਗਦੀ, ਦੋਵਾਂ ਤਰ੍ਹਾਂ ਦੀ ਫਿਰ ਮੈਂ ਸੱਤ ਪੰਜਾਹ ਕਰ ਦੂੰਗਾ, ਨਹੀਂ ਹਟਣ ਫਿਰ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ ਸਰ।
ਠੀਕ ਹੈ ਭਾਜੀ, ਓਕੇ।
ਠੀਕ ਹੈ, thank you.